ਪੱਤਰਕਾਰਾਂ ਦਾ ਏਕਾ ਜਿੰਦਾਬਾਦ, ਪੱਤਰਕਾਰਾਂ ਦਾ ਏਕਾ ਜਿੰਦਾਬਾਦ।
ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ? ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡਾ ਬਾਈ ਰਣਜੀਤ ਗਿੱਲ, ਜਿਹਨੂੰ ਜਿਵੇਂ ਅੱਤਵਾਦੀ ਨੂੰ ਫੜਦੇ ਹੁੰਦੇ ਆ, ਪੰਦਰਾਂ ਪੁਲਿਸ ਮੁਲਾਜ਼ਮ, ਦੋ ਲੇਡੀਜ਼ ਕਾਂਸਟੇਬਲ ਇਹਦੇ ਘਰੇ ਗਈਆਂ, ਕੋਈ ਪ੍ਰਾਈਵੇਸੀ ਨਹੀਂ, ਸਿੱਧਾ ਜਾ ਕੇ ਲੌਕ ਖੋਲਿਆ, ਬੈੱਡ ਤੋਂ ਪਏ ਨੂੰ ਚੱਕ ਲਿਆ। Raja Warring ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Raja Warring ਮੁਰਦਾਬਾਦ, Raja Warring ਮੁਰਦਾਬਾਦ। Giddarbaha 'ਚ ਸਥਾਨਕ ਵਿਧਾਇਕ Raja Warring ਤੇ ਧੱਕੇਸ਼ਾਹੀ ਦੇ ਆਰੋਪ ਲੱਗੇ ਹਨ। ਆਰੋਪਾਂ ਮੁਤਾਬਿਕ ਸਿਆਸੀ ਸਹਿ ਤੇ ਥਾਣਾ ਗਿੱਦੜਬਾਹਾ ਦੀ ਪੁਲਿਸ ਵੱਲੋਂ ਪੱਤਰਕਾਰ ਤੇ ਕਿਸਾਨ ਆਗੂ ਰਣਜੀਤ ਸਿੰਘ ਗਿੱਲ ਉੱਪਰ ਝੂਠਾ ਮਾਮਲਾ ਦਰਜ ਕਰਕੇ ਉਸ ਨੂੰ ਤੜਕਸਾਰ ਘਰੋਂ ਚੁੱਕ ਲਿਆ ਗਿਆ ਤੇ ਉਸ ਨੂੰ ਕਿਸੇ ਨੂੰ ਮਿਲਣ ਤੱਕ ਨਹੀਂ ਦਿੱਤਾ ਗਿਆ। ਇਸ ਦੇ ਵਿਰੋਧ 'ਚ ਅੱਜ ਗਿੱਦੜਬਾਹਾ ਦੇ ਪੱਤਰਕਾਰਾਂ, ਸਮਾਜ ਸੇਵੀਆਂ ਤੇ ਕਿਸਾਨਾਂ ਨੇ ਗਿੱਦੜਬਾਹਾ ਦੇ ਕਾਂਗਰਸੀ ਵਿਧਾਇਕ ਅਮਰਿੰਦਰ ਸਿੰਘ Raja Warring ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਵਿਧਾਇਕ Raja Warring ਅਤੇ ਥਾਣਾ ਗਿੱਦੜਬਾਹਾ ਦੀ ਪੁਲਿਸ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ। ਕੀ ਇਹ ਪੂਰਾ ਮਾਮਲਾ, ਆਓ ਪ੍ਰਦਰਸ਼ਨਕਾਰੀਆਂ ਤੋਂ ਹੀ ਸੁਣਦੇ ਹਾਂ।
ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡਾ ਬਾਈ ਰਣਜੀਤ ਗਿੱਲ, ਜਿਹਨੂੰ ਜਿਵੇਂ ਅੱਤਵਾਦੀ ਨੂੰ ਫੜਦੇ ਹੁੰਦੇ ਆ, ਪੰਦਰਾਂ ਪੁਲਿਸ ਮੁਲਾਜ਼ਮ, ਦੋ ਲੇਡੀਜ਼ ਕਾਂਸਟੇਬਲ ਇਹਦੇ ਘਰੇ ਗਈਆਂ, ਕੋਈ ਪ੍ਰਾਈਵੇਸੀ ਨਹੀਂ, ਸਿੱਧਾ ਜਾ ਕੇ ਲੌਕ ਖੋਲਿਆ, ਬੈੱਡ ਤੋਂ ਪਏ ਨੂੰ ਚੱਕ ਲਿਆ। ਇੱਥੇ ਹੋਸਨਾਰ ਦੇ ਵਿੱਚ ਪੂਰੇ ਪਰਿਵਾਰ ਨੂੰ ਵੱਢ ਗਈ ਸੀਗੇ ਤੇ ਪੁਲਿਸ ਤੋਂ ਬੰਦੇ ਨਹੀਂ ਫੜੇ ਗਏ। ਗਾਂਹ ਜਾ ਕੇ ਸੁਰੇਸ਼ ਰੈਣਿਆ ਜਿਹੜਾ ਖੇਡਦਾ ਮੁੰਡਾ ਕਿ ਇੰਡੀਆ ਵਾਸਤੇ, ਉਹਦੀ ਗਾਂਹ ਭੂਆ ਦੇ ਘਰੇ ਚੋਰੀ ਕਰਦੇ ਫੜੇ ਗਏ। ਉਹਨਾਂ ਨੂੰ ਫੜਨ ਵਾਸਤੇ ਪੁਲਿਸ ਕੋਲੇ ਬੰਦੇ ਨਹੀਂ, ਜਦ ਕਿ ਜਿਹੜੇ ਪੱਤਰਕਾਰ ਸਾਡਾ ਤੇ ਉਦੋਂ ਪਹਿਲਾਂ ਜਿਹੜਾ ਕਿਸਾਨ ਹੈ, ਜਿਹੜਾ ਕਿਸਾਨ ਯੂਨੀਅਨ ਉਗਰਾਹਾਂ ਦਾ ਜਿਹੜਾ ਪ੍ਰੈਸ ਸਕੱਤਰ ਆ ਪੰਜਾਬ, ਜਿਹੜਾ ਪੇਂਡੂ ਇਕਾਈ ਦਾ, ਉਹਨੂੰ ਜਾ ਕੇ ਸਵੇਰੇ ਪੰਜ ਵੱਜ ਕੇ ਤੇਈ ਮਿੰਟ ਤੇ ਅਰੈਸਟ ਕੀਤਾ। ਉਹਦੇ ਘਰਦਿਆਂ ਨੂੰ ਉਹਦੇ ਨਾਲ ਗੱਲ ਕਰਨ ਦੀ ਇਜਾਜ਼ਤ ਨਹੀਂ ਦਿੱਤੀ। ਸਵੇਰੇ ਜਦੋਂ ਮੈਂ, ਬਾਈ ਸੋਨੀ ਢੱਲਾ, ਬਾਈ ਰਛਪਾਲ ਤੇ ਬਾਈ ਹੋਰ ਬਲਦੇਵ ਵਰਗੇ ਹੋਰ ਭਾਈਚਾਰੇ ਦੇ ਪੱਤਰਕਾਰ ਪਹੁੰਚੇ ਉੱਥੇ, ਜਦੋਂ ਅਸੀਂ ਆਖਿਆ ਸਾਨੂੰ ਗੱਲ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਪੁਲਿਸ ਨੇ ਸਾਨੂੰ ਗੱਲ ਕਰਨ ਦੀ ਇਜਾਜ਼ਤ ਨਹੀਂ ਦਿੱਤੀ। ਜਦੋਂ ਅਸੀਂ ਉਹਨਾਂ ਤੋਂ ਬਕ- ਜਿਹੜੀ ਹੈਗਾ ਅਮ, ਆਪਾਂ ਪਰਚੇ ਦੀ ਫੋਟੋ ਕਾਪੀ ਮੰਗੀ ਹੈ ਤਾਂ ਉਹਨਾਂ ਨੇ ਇਹ ਕਹਿ ਕੇ ਬੰਦ ਕਰਤਾ ਵੀ ਸਾਡਾ ਪ੍ਰਿੰਟਰ ਨਹੀਂ ਚੱਲਦਾ। ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਤੁਸੀਂ ਜਿਹੜਾ ਹੈਗਾ ਮੇਲ ਕਰ ਦਿਓ, ਅਸੀਂ ਪ੍ਰਿੰਟ ਕਰਾ ਲਈਏ, ਪਰ ਨਹੀਂ, ਸਾਡਾ ਬਾਈ ਵਕੀਲ ਸਾਡੇ ਵਿੱਚ ਆਏ ਹੋਏ ਆ। ਇਹਨਾਂ ਨੇ ਭਰਾਵਾਂ ਨੇ ਸਾਡਾ ਜਿਹੜਾ ਹੈਗਾ ਬਾਰ ਐਸੋਸੀਏਸ਼ਨ ਨੇ ਬੜਾ ਸਾਥ ਦਿੱਤਾ। ਉਹਨਾਂ ਨੇ ਜਾਂ ਅੱਜ ਛੁੱਟੀ ਵਾਲੇ ਦਿਨ, ਕਿਉਂਕਿ ਜਿਹੜੇ ਸਪੈਸ਼ਲ ਮੈਜਿਸਟ੍ਰੇਟ ਬਹਿੰਦੇ ਆ ਉਹਨਾਂ ਕੋਲ ਐਪਲੀਕੇਸ਼ਨ ਲਾਈ, ਬਾਰਾਂ ਵਜੇ ਨੂੰ ਬੇਲ ਬਾਈ ਨੂੰ ਦਿੱਤੀ ਹੈ।
ਮਾਮਲਾ ਦਰਜ ਕੀਤਾ ਗਿਆ ਹੈਗਾ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਹਾਂ ਵੀ ਜਿਹੜਾ ਕਿ ਇੱਕ ਤਰ੍ਹਾਂ ਦੀ ਜਿਹੜੀ ਕਿ ਜਿਹੜੀ ਮੀਡੀਆ ਚੌਥਾ ਥੰਮ ਹੈ, ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਹਲਕੇ ਦੇ ਵਿਧਾਇਕ ਵੱਲੋਂ ਅਸਿੱਧੇ ਤੌਰ ਤੇ। ਹਾਲਾਂਕਿ ਸਿੱਧੇ ਤੌਰ ਤੇ ਉਹ ਸਾਹਮਣੇ ਨਹੀਂ ਆ ਰਹੇ, ਪਰ ਅਸਿੱਧੇ ਤੌਰ ਤੇ ਉਹਨਾਂ ਨੇ ਪ੍ਰੈਸ਼ਰ ਪਾ ਕੇ ਜਿਹੜੀ ਗਿੱਦੜਬਾਹਾ ਦੀ ਹੈ ਪੁਲਿਸ ਹੈ, ਉਹਦੇ ਤੋਂ ਪਰਚਾ ਕਰਵਾਇਆ ਮੇਰੇ ਤੇ। ਮੈਂ ਕੋਈ ਕੋਈ ਅੱਤਵਾਦੀ ਨਹੀਂਗਾ ਵੀ ਜਿਹੜਾ ਮੈਨੂੰ ਇਹਨਾਂ ਨੇ ਚਾਰ ਵਜੇ ਤੋਂ ਪਹਿਲਾਂ ਹੀ ਘਰੋਂ ਚੱਕ ਲਿਆਂਦਾ। ਇਸ ਤਰ੍ਹਾਂ ਚੱਕ ਕੇ ਲਿਆਏ ਵੀ ਜਿਵੇਂ ਕੋਈ ਅੱਤਵਾਦੀ ਵਾਲਾ ਕੋਈ ਕੰਮ ਕੀਤਾ ਹੋਵੇ। ਮੈਂ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜੇਕਰ ਮੀਡੀਆ ਹੀ ਚੌਥਾ ਥੰਮ ਹੈ, ਜੇਕਰ ਇਹ ਆਵਾਜ਼ ਹੀ ਨਾ ਚੱਕੂਗਾ ਲੋਕਾਂ ਦੀ ਤੇ ਫਿਰ ਕੌਣ ਚੱਕੂਗਾ? Raja Warring ਨੂੰ ਚਾਹੀਦਾ ਜਾਂ ਤਾਂ ਸਾਰਾ ਜਿਹੜਾ ਮੀਡੀਆ ਇਹਨਾਂ ਨੂੰ ਡਿਸਟਰੋਇਡ ਕਰ ਦੇਣ ਉਹ, ਤੇ ਲੋਕ ਜਿਹੜਾ ਤੰਤਰ ਹੈ ਉਹਦਾ ਘਾਣ ਕਰਨ ਨੂੰ ਇਹ ਫਿਰਦੇ ਹੈ। ਇਸ ਤਰ੍ਹਾਂ ਦਾ ਘਾਣ ਹੈ ਜਿਹੜਾ ਵੀ ਇਹ ਬਰਦਾਸ਼ਤ ਨਾ ਬਰਦਾਸ਼ਤ ਹੈ। ਅੱਜ ਜਿਹੜਾ ਕਿ ਮਾਨਯੋਗ ਗਿੱਦੜਬਾਹਾ ਦੀ ਅਦਾਲਤ ਹੈ, ਉਹਨੇ ਜ਼ਮਾਨਤ ਦਿੱਤੀ ਹੈ। ਇਹਦੇ ਨਾਲ ਜਿਹੜਾ ਕਿ ਸਾਡੇ ਜਿੰਨੇ ਵੀ ਭਰਾ ਨੇ ਪਿੰਡ ਦੇ ਨੇ ਤੇ ਜਿੰਨੇ ਵੀ ਆਪਣੇ ਪੱਤਰਕਾਰ ਜਥੇਬੰਦੀਆਂ ਦੇ ਨੇ ਨੁਮਾਇੰਦੇ ਨੇ, ਸਾਰਿਆਂ ਨੇ ਇਹੀ ਭਰੋਸਾ ਦਿੱਤਾ ਤੇ ਨਾਲ ਖੜੇ ਆ ਵੀ ਜਿੰਨਾ ਚਿਰ ਇਹ ਪਰਚਾ ਰੱਦ ਨਹੀਂ ਹੁੰਦਾ ਓਨਾ ਚਿਰ ਸੰਘਰਸ਼ ਕਰਾਂਗੇ ਅਸੀਂ।
ਰਣਜੀਤ, ਵਾਕਿਆ ਕੀ ਹੋਇਆ ਸੀ ਜਿਹੜਾ ਤੁਹਾਡੇ ਤੇ ਇਹ ਮਾਮਲਾ ਦਰਜ ਕੀਤਾ ਗਿਆ?
ਵਾਕਿਆ ਇਸ ਤਰ੍ਹਾਂ ਸੀਗਾ, ਕੱਲ੍ਹ ਵਿਧਾਇਕ ਅਮਰਿੰਦਰ ਸਿੰਘ Raja Warring ਨੇ ਪਿੰਡ ਆਉਣਾ ਸੀਗਾ ਗੁਰੂਸਰ, ਤੇ ਉਹਦਾ ਜਿਹੜਾ ਕਿ ਸਾਡੀ ਕਿਸਾਨ ਜਥੇਬੰਦੀ ਹੈ ਪਿੰਡ ਪੱਧਰ ਦੀ, ਉਹਦਾ ਮੈਂ ਸਰਗਰਮ ਮੈਂਬਰ ਵੀ ਹਾਂ, ਪ੍ਰੈਸ ਸਕੱਤਰ ਵੀ ਹਾਂ, ਨਾਲ ਮੇਰੇ ਕੋਲੇ ਮੀਡੀਆ ਦੀ ਜਿਹੜੀ ਜ਼ਿੰਮੇਵਾਰੀ ਉਹ ਵੀ ਸੀ। ਤੇ ਜਦੋਂ ਇਹਨਾਂ ਨੇ ਪਿੰਡ ਆਉਣਾ ਸੀ ਤੇ ਅਸੀਂ ਕਿਸਾਨ ਜਥੇਬੰਦੀ ਆ ਸਾਰਿਆਂ ਨੇ ਜਦੋਂ ਵਿਚਾਰ ਵਟਾਂਦਰਾ ਕੀਤਾ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋ ਕੇ ਵੀ ਇਸ ਤਰ੍ਹਾਂ ਆਪਾਂ ਕਿ ਇਹ ਸ਼ਾਂਤਮਈ ਪ੍ਰੋਟੈਸਟ ਕਰਨਾ, ਕੋਈ ਹੁੱਲੜਬਾਜ਼ੀ ਨਹੀਂ ਕਰਨੀਗੀ, ਅਸੀਂ ਸਿਰਫ ਸ਼ਾਂਤਮਈ ਪ੍ਰੋਟੈਸਟ ਕੀਤਾ। ਇਹਦੇ ਦੌਰਾਨ ਵਿਧਾਇਕ ਜੀ ਇੱਕ ਘਰ ਦੇ ਵਿੱਚ ਵੜ ਗਏ ਕਹਿ ਲਓ ਜਾਂ ਲੁੱਕ ਗਏ ਕਹਿ ਲਓ। ਉਹ ਜਦੋਂ ਮੈਂ ਇੱਕ ਫੋਟੋ ਖਿੱਚ ਲਈ ਤਾਂ ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਆਧਾਰ ਬਣਾ ਲਿਆ ਵੀ ਇਹ ਚਾਰ ਸੌ ਇਕਵੰਜਾ ਜਿਹੜੀ ਪੰਜ ਸੌ ਛੇ ਪੰਜ ਸੌ ਇੱਕ ਵੀਹ ਹੈ ਵੀ ਇਹਦੀ ਉਲੰਘਣਾ ਹੈ, ਤੇ ਇਹਨਾਂ ਨੇ ਰਾਤੇ ਰਾਤ ਉਹ ਪਰਚਾ ਬਣਾ ਕੇ ਤੇ ਮੈਨੂੰ ਰਾਤੇ ਰਾਤ ਅੱਤਵਾਦੀਆਂ ਵਾਂਗੇ ਚੱਕ ਕੇ ਲਿਆਏ ਅੱਜ ਇੱਥੇ।
ਮੈਂ ਇਹੀ ਗੱਲ ਕਹਿਣਾ ਚਾਹੁੰਦਾ ਹਾਂ ਵੀ ਸਾਡੇ ਪੱਤਰਕਾਰ ਭਾਈਚਾਰਾ ਰਣਜੀਤ ਗਿੱਲ, ਇਹਨਾਂ ਨੇ ਕੱਲ੍ਹ ਕਵਰੇਜ ਕੀਤੀ ਸੀ ਗੁਰੂਸਰ ਪਿੰਡ ਦੇ ਵਿੱਚ। ਉਸ ਕਵਰੇਜ ਦੇ ਦੌਰਾਨ ਇਹਨਾਂ ਨੇ ਕੋਈ ਵੀ ਇਹੋ ਜਿਹਾ ਕਦਮ ਨਹੀਂ ਚੁੱਕਿਆ ਜੋ ਜਿਹੜਾ ਗਲਤ ਹੋਵੇ, ਪਰ ਜਿਹੜੇ ਸਿਆਸੀ ਲੋਕ ਹੈ ਜਿਵੇਂ Raja Warring ਹੈ ਜਾਂ ਉਹਦੇ ਹੋਰ ਜਿਹੜੇ ਨਾਲ ਦੇ ਹੈਗੇ, ਉਹਨਾਂ ਨੂੰ ਲੱਗਿਆ ਵੀ ਗਲਤ ਕੀਤਾ ਹੈਗਾ, ਉਹਨਾਂ ਨੇ ਸਿਆਸੀ ਸ਼ਹਿ ਦੇ ਉੱਤੇ ਆ ਕੇ ਸਾਡੇ ਪੱਤਰਕਾਰ ਭਾਈਚਾਰਾ ਰਣਜੀਤ ਗਿੱਲ ਤੇ ਪਰਚਾ ਕਰਾਇਆ। ਇਹ ਬਿਲਕੁਲ ਸਰਾਸਰ ਗਲਤ ਹੈਗਾ। ਅਸੀਂ ਤੁਹਾਡੇ ਰਾਹੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ, ਪੰਜਾਬ ਪੁਲਿਸ ਨੂੰ ਵੀ ਕਹਿਣੀ ਚਾਹੁੰਦੇ ਹਾਂ ਤੇ ਜਿਹੜੇ ਸਿਆਸੀ ਲੋਕ ਹੈ ਉਹਨਾਂ ਨੂੰ ਵੀ ਇਹ ਗੱਲ ਗੱਲ ਕਹਿਣੀ ਚਾਹੁੰਦੇ ਹਾਂ ਵੀ ਪੱਤਰਕਾਰ ਭਾਈਚਾਰੇ ਨੂੰ ਤੁਸੀਂ ਛੋਟਾ ਕਰਕੇ ਨਾ ਜਾਂਦੇ ਹੋ। ਜੇਕਰ ਤੁਸੀਂ ਇੱਕੀ ਕੀਤੀ ਹੈ, ਅਸੀਂ ਇਕੱਤੀ ਮੋੜਨਾ ਜਾਣਦੇ ਹਾਂ, ਪਰ ਅਸੀਂ ਜਿਹੜਾ ਆਪਦੇ ਦਾਇਰੇ ਵਿੱਚ ਰਹਿ ਕੇ ਜਿਹੜਾ ਕੰਮ ਕਰਦੇ ਹੈਗੇ ਆ, ਜਿਹੜੀ ਅਸੀਂ ਆਪਦੀ ਕਲਮ ਨਾਲ ਜਿਹੜਾ ਹੈਗਾ ਤੁਹਾਨੂੰ ਜਿਹੜਾ ਤੁਹਾਡੀ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਜੀ।
ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਗਿਆ ਅੱਜ?
ਅੱਜ ਜਿਹੜਾ ਸਾਡੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਇਹਦੇ ਵਿੱਚ ਸਾਡੇ ਨਾਲ ਜਿਹੜੀ ਕਿਸਾਨ ਯੂਨੀਅਨ ਪਿੰਡ ਦੇ ਲੋਕ ਸੀਗੇ, ਪੱਤਰਕਾਰ ਭਾਈਚਾਰਾ ਵੱਡੇ ਪੱਧਰ ਤੇ ਜਿਹੜੇ ਸਾਡੇ ਨਾਲ ਜੁੜਿਆ ਹੋਇਆ ਸੀਗਾ। ਅੱਜ ਅਸੀਂ Raja Warring ਦਾ ਜਿਹੜਾ ਪੁਤਲਾ ਫੂਕਿਆ। ਇਸ ਤੋਂ ਬਾਅਦ ਅਸੀਂ ਜਿਹੜੀ ਮੰਗ ਕੀਤੀ ਹੈ ਇਹ ਵੀ ਜਿਹੜਾ ਜਿਹੜਾ ਪਰਚਾ ਜਿਹੜਾ ਰਣਜੀਤ ਗਿੱਲ ਤੇ ਹੋਇਆ ਹੈਗਾ, ਇਸ ਨੂੰ ਰੱਦ ਕੀਤਾ ਜਾਵੇ, ਬਿਲਕੁਲ ਝੂਠਾ ਤੇ ਬੇਬੁਨਿਆਦ ਹੈ। ਜੇਕਰ ਉਹ ਪਰਚਾ ਰੱਦ ਨਾ ਹੋਇਆ ਤਾਂ ਅਸੀਂ ਜਿਹੜਾ ਪੱਤਰਕਾਰ ਭਾਈਚਾਰਾ ਪੂਰੇ ਗਿੱਦੜਬਾਹੇ ਦਾ ਨਹੀਂ, ਸ਼੍ਰੀ ਮੁਕਤਸਰ ਸਾਹਿਬ ਦਾ ਨਹੀਂ, ਪੂਰੇ ਪੰਜਾਬ ਦਾ ਪੱਤਰਕਾਰ ਭਾਈਚਾਰਾ ਸੜਕਾਂ ਤੇ ਉਤਰ ਕੇ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਇਹਦੇ ਵਿਰੁੱਧ ਕਰਾਂਗੇ।
ਪਹਿਲਾਂ ਤੋਂ ਵੀ Raja Warring ਜਿਹੜੇ ਵਿਵਾਦਾਂ ਵਿੱਚ ਰਹੇ ਹੈਗੇ ਆ, ਮੀਡੀਆ ਤੇ ਸਵਾਲ ਉਠਾਉਂਦੇ ਰਹੇ ਹੈਗੇ ਆ, ਕੀ ਲੱਗਦਾ ਹੈ ਕਿ ਮੀਡੀਆ ਨਾਲ ਉਹਨਾਂ ਦੀ ਕੋਈ ਰੰਜਿਸ਼ ਲੱਗਦੀ ਹੈ?
ਦੇਖੋ, ਜਿਹੜੇ Raja Warring ਹੈ, ਜਿਹੜੇ ਮੀਡੀਆ ਨਾਲ ਜਿਹੜੀ ਉਹ ਉਹਨਾਂ ਦੀ ਜਿਹੜਾ ਤਾਲਮੇਲ ਹੈਗਾ, ਪਿਛਲੇ ਸਮੇਂ ਦੀ ਗੱਲ ਕਰੀਏ, ਮੈਂ ਵੀ ਉਹਦੇ ਵਿੱਚ ਸ਼ਾਮਲ ਸੀਗਾ। ਅਸੀਂ ਗਿੱਦੜਬਾਹਾ ਪ੍ਰੈਸ ਕਲੱਬ ਵੱਲੋਂ, ਗਿੱਦੜਬਾਹਾ ਦੇ ਜਿਹੜੇ ਜ਼ਿਆਦਾਤਰ ਪ੍ਰੈਸ ਭਾਈਚਾਰਾ ਸੀ, ਉਹਨਾਂ ਵੱਲੋਂ Raja Warring ਦਾ ਬਾਈਕਾਟ ਵੀ ਕੀਤਾ ਗਿਆ ਸੀ। ਉਹ ਕਿਸ ਕਰਕੇ ਕੀਤਾ ਗਿਆ ਸੀ? ਕਿਉਂਕਿ ਉਹਨਾਂ ਦਾ ਜਿਹੜਾ ਮੀਡੀਆ ਨਾਲ ਜਿਹੜਾ ਤਾਲਮੇਲ ਹੈ ਉਹ ਬਹੁਤ ਵਧੀਆ ਨਹੀਂਗਾ, ਕਿਉਂਕਿ ਉਹ ਜਿਹੜੀ ਆਪਣੀ ਗੱਲ ਰੱਖਦੇ ਹੈਗੇ ਆ ਉਹ ਸਹੀ ਤਰੀਕੇ ਨਾਲ ਨਹੀਂ ਰੱਖਦੇਗੇ। ਉਹ ਗੱਲ ਰੱਖਣ ਦਾ ਉਹਨਾਂ ਦਾ ਤਰੀਕਾ ਬਿਲਕੁਲ ਗਲਤ ਹੈ। ਮੀਡੀਆ ਨੂੰ ਉਹ ਜਿਹੜਾ ਚੌਥਾ ਥੰਮ ਨਹੀਂ ਸਮਝਦੇਗੇ, ਉਹ ਮੀਡੀਆ ਨੂੰ ਇੱਕ ਕਠਪੁਤਲੀ ਸਮਝਦੇ ਆ। ਉਹਨਾਂ ਦਾ ਕਹਿਣਾ ਵੀ ਜੇਕਰ ਸਾਡੇ ਹਿਸਾਬ ਨਾਲ ਉਹ ਮੀਡੀਆ ਚੱਲੇ ਤਾਂ ਉਹ ਮੀਡੀਆ ਸਹੀ ਹੈ, ਜੇਕਰ ਸਾਡੇ ਹਿਸਾਬ ਨਾਲ ਨਹੀਂ ਚੱਲਦਾ ਉਹ ਮੀਡੀਆ ਨੂੰ ਉਹ ਮੀਡੀਆ ਨਹੀਂ ਸਮਝਦੇ।
ਜੇ ਨੂੰ ਸੈਸ਼ਨ ਬੁਲਾਉਣ ਜਾ ਰਹੇ ਹੈਗੇ ਆ, ਕੀ ਲੱਗਦਾ ਹੈ ਵੀ ਸੈਸ਼ਨ ਦੇ ਵਿੱਚ ਇਸ ਤਰ੍ਹਾਂ ਦੀ ਆਵਾਜ਼ ਉਠਾਉਣੀ ਚਾਹੀਦੀ ਹੈ?
ਬਿਲਕੁਲ ਜੀ, ਬਿਲਕੁਲ। ਜੇ ਜਿਹੜੀ ਜਾਗਦੀ ਜ਼ਮੀਰ ਵਾਲੇ ਪਾਰਟੀ ਵਾਲੇ ਹੈਗੇ ਆ, ਕਿਉਂਕਿ ਤਿੰਨ ਹੀ ਪਾਰਟੀਆਂ ਹੈਗੀਆਂ ਆਪਣੀਆਂ ਜਿਹੜੀਆਂ ਇਸ ਤਰ੍ਹਾਂ ਸਰਗਰਮ ਨੇ, ਉਹਨਾਂ ਨੂੰ ਚਾਹੀਦਾ ਹੈਗਾ ਜਿਹੜੇ Raja Warring ਨੇ ਜੋ ਇੱਥੇ ਘਟੀਆ ਹਰਕਤ ਕੀਤੀ ਹੈ, ਪਰਚਾ ਦਰਜ ਕਰਾਇਆ ਸਿੱਧੇ ਤੌਰ ਤੇ, ਸਿੱਧੇ ਤੌਰ ਤੇ ਨਹੀਂ ਆਏ ਸਾਹਮਣੇ, ਜਿਹੜਾ ਪਰਚਾ ਦਰਜ ਕਰਾਇਆ ਉਹਨੂੰ ਉੱਥੇ ਉਠਾਉਣਾ ਚਾਹੀਦਾ ਹੈਗਾ। ਇਹ ਆਵਾਜ਼ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ। ਚਿਹਰਾ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਨੰਗਾ ਹੋਣਾ ਚਾਹੀਦਾ।
ਫਿਲਹਾਲ ਸਥਾਨਕ ਅਦਾਲਤ ਵੱਲੋਂ ਪੱਤਰਕਾਰ ਤੇ ਕਿਸਾਨ ਆਗੂ ਰਣਜੀਤ ਸਿੰਘ ਗਿੱਲ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ, ਪਰ ਪੱਤਰਕਾਰਾਂ ਵੱਲੋਂ ਸਥਾਨਕ ਪੁਲਿਸ ਪ੍ਰਸ਼ਾਸਨ ਨੂੰ ਪੱਤਰਕਾਰ ਖਿਲਾਫ ਦਰਜ ਮਾਮਲੇ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਖਾਰਜ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ। ਬਿਊਰੋ ਰਿਪੋਰਟ, Khabar Har Pal India ਲਈ।